ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਇੱਕ ਨਵੇਂ ਸਥਾਨ ਤੇ, ਗੁਰਦੁਆਰਾ ਸ੍ਰੀ ਤਪੋਵਨ Dhakki Sahib, ਤੇ ਜੋ ਕਿ ਪਿੰਡ ਮਕਸੂਦੜਾ ਤੋਂ ਥੋੜਾ ਜਿਹਾ ਤਕਰੀਬਨ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਚਲੋ ਆਓ ਚੱਲਦੇ ਹਾਂ ਤੇ ਉੱਥੇ ਚੱਲ ਕੇ ਜੋ ਵੀ ਉੱਥੋਂ ਦਾ ਇਤਿਹਾਸ ਮਿਲੇਗਾ, ਪਤਾ ਲੱਗੇਗਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ। ਇਹ ਇੱਕ ਰਾਸਤੇ ਦੇ ਵਿੱਚ ਇੱਕ ਪੁਰਾਤਨ ਸਰੋਵਰ ਬਣਿਆ ਹੋਇਆ ਜੀ ਇੱਥੇ ਆਪਣੇ, ਆਹ ਦੇਖਿਓ, ਬਹੁਤ ਕਾਫੀ ਡੂੰਘਾ ਜਿਹਾ ਲੱਗਦਾ ਨਾ। ਵਾਹਿਗੁਰੂ ਵਾਹਿਗੁਰੂ। ਸ਼ੇਰ ਤਾਂ ਨਹੀਂ ਹੈਗੇ। ਸੋ ਸੰਗਤ ਜੀ, ਸਾਹਮਣੇ ਆ ਗਿਆ ਹੈ ਗੁਰਦੁਆਰਾ ਸ਼੍ਰੀ Dhakki Sahib, ਤਪੋਵਨ Dhakki Sahib. ਕਾਫੀ ਵੱਡੀ ਜਗ੍ਹਾ ਦੇ ਵਿੱਚ ਇਹ ਜੰਗਲ ਹੈ, ਕਾਫੀ ਲੰਬਾ, ਉਹ ਦੂਰ ਤੱਕ ਕਾਫੀ ਲੰਬਾ। ਤੁਹਾਨੂੰ ਅੰਦਰ ਚੱਲ ਕੇ ਜਾ ਕੇ ਸਾਰਾ ਦਿਖਾਉਂਦੇ ਆ। ਇੱਥੇ ਹਰ ਤਰ੍ਹਾਂ ਦਾ ਤਕਰੀਬਨ ਦੁਨੀਆ ਦਾ ਤਕਰੀਬਨ ਹਰ ਤਰ੍ਹਾਂ ਦਾ ਪੇੜ ਤੇ ਕਈ ਤਰ੍ਹਾਂ ਦੇ ਜਾਨਵਰ ਬਹੁਤ ਜ਼ਿਆਦਾ ਇੱਥੇ ਐਦਾਂ ਖੁੱਲੇ ਫਿਰਦੇ ਨੇ। ਕੁਦਰਤੀ ਜੋ ਮੌਸਮ ਆ ਉਹਦਾ ਆਨੰਦ ਮਾਣਦੇ ਫਿਰਦੇ ਰਹਿੰਦੇ ਨੇ। ਇਹਨਾਂ ਨੂੰ ਵੀ ਆਜ਼ਾਦੀ ਚਾਹੀਦੀ ਆ ਆਪਣੇ ਜੀਵਨ ਦੇ ਵਿੱਚ। ਬਹੁਤ ਵਧੀਆ ਸੰਤ ਮਹਾਰਾਜ ਜੀ ਨੇ ਜਿਹੜੇ ਉਹਨਾਂ ਦਾ ਇਹ ਕੀਤਾ ਹੋਇਆ ਉਪਰਾਲਾ। ਸੋ ਸੰਗਤ ਜੀ, ਆ ਗਏ ਹਾਂ ਅਸੀਂ ਤੇ ਅੰਦਰ ਚੱਲਣ ਲੱਗੇ ਹਾਂ ਤੇ ਬਣੇ ਰਹਿਣਾ ਵੀਡੀਓ ਦੇ ਐਂਡ ਤੱਕ। ਆ ਦੇਖੋ ਜੀ ਸਾਹਮਣੇ ਕਿਵੇਂ ਬਾਬਾ ਜੀ ਕਿੱਦਾਂ ਗਲਹਿਰੀਆਂ ਆ ਕੇ ਬਹਿ ਜਾਂਦੀਆਂ ਨੇ ਬਾਬਾ ਜੀ ਦੇ ਕੋਲ। ਵਾਹਿਗੁਰੂ ਵਾਹਿਗੁਰੂ। ਕੱਚਾ ਰਾਸਤਾ ਸ਼ੁਰੂ ਹੋ ਜਾਂਦਾ ਸੰਗਤ ਜੀ, ਬਿਲਕੁਲ ਵੀ ਅੰਦਰ ਕੋਈ ਸੜਕ ਨਹੀਂ, ਬਿਲਕੁਲ ਕੱਚਾ ਰਾਸਤਾ। ਬਿਲਕੁਲ ਤੁਹਾਨੂੰ ਇਦਾਂ ਲੱਗੇਗਾ ਜਿੱਦਾਂ ਤੁਸੀਂ ਤਿੰਨ ਚਾਰ ਸੌ ਸਾਲ ਮਤਲਬ ਕਹਿਣ ਦਾ ਮਗਰ ਆ ਕੇ ਹੁੰਦੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ। ਬਹੁਤ ਸੋਹਣਾ ਜੀ, ਇਦਾਂ ਹਰ ਤਰ੍ਹਾਂ ਦੇ ਦਰਖਤ, ਬੇਰੀਆਂ, ਡੇਕਾਂ, ਤਰ੍ਹਾਂ ਤਰ੍ਹਾਂ ਦੇ, ਮਤਲਬ ਨਾਮ ਵੀ ਨਹੀਂ ਪਤਾ ਵੀ ਜਿਨ੍ਹਾਂ ਦੇ ਕਾਫੀ ਜ਼ਿਆਦਾ ਉਹ ਨੇ। ਬਹੁਤ ਪੁਰਾਣਾ ਇਤਿਹਾਸ ਆ ਸੰਗਤ ਜੀ ਇੱਥੋਂ ਦੇ, ਬਹੁਤ ਪੁਰਾਣਾ ਇਤਿਹਾਸ ਆ। ਆਖਿਆ ਜਾਂਦਾ, ਮੈਂ ਪਹਿਲਾਂ ਪੜ੍ਹਿਆ ਵੀ ਇੱਕ ਵਾਰੀ ਆਪਣੇ ਵੀ ਪਾਤਸ਼ਾਹੀ ਛੇਵੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੀ ਇੱਥੇ ਆਏ ਨੇ। ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਸੁਣਿਆ ਨਾ, ਮੇਰੀ ਪਹਿਲੀ ਵੀਡੀਓ ਵੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਜਿਸ ਵਕਤ ਸਾਹਿਬੇ ਪਾਤਸ਼ਾਹੀ ਛੇਵੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦੋਂ ਪਿੰਡ ਕਢਾਣੀ ਕਲਾਂ ਆਏ ਨੇ ਤਾਂ ਉਸ ਤੋਂ ਪਹਿਲਾਂ ਇਸ ਸਥਾਨ ਤੇ ਵੀ ਆਏ ਸੀਗੇ ਮਹਾਰਾਜ ਜੀ। ਅੰਦਰ ਹੀ ਡੈਰੀਆਂ ਬਣੀਆਂ ਹੋਈਆਂ ਨੇ, ਅੰਦਰ ਹੀ ਗਊਸ਼ਾਲਾ। ਇੱਥੇ ਸੰਗਤ ਜੀ ਤੁਸੀਂ ਇੱਕ ਗੱਲ ਦੇਖੋ, ਸਾਰੀ ਜਿੰਨੀ ਵੀ ਇੱਥੇ ਤੁਹਾਨੂੰ ਦਿਖਣਗੀਆਂ ਇਮਾਰਤਾਂ ਸਾਰੀਆਂ ਦੀ ਪੁਰਾਣੀ ਦਿੱਖ ਆ। ਜਿੱਦਾਂ ਆਪਾਂ ਨੂੰ ਤੁਹਾਨੂੰ ਪਹਿਲਾਂ ਵੀ ਆਖਿਆ ਨਾ ਵੀ ਜਿਵੇਂ ਤਿੰਨ ਚਾਰ ਸੌ ਸਾਲ ਮਗਰ ਆ ਗਏ ਹੁੰਦੇ ਆ, ਉਸ ਤਰ੍ਹਾਂ ਦਾ ਇੱਥੇ ਮੌਸਮ ਹੈ। ਤੇ ਉਦਾਂ ਹੀ ਪੁਰਾਣੀਆਂ ਸਾਰੀਆਂ ਝੋਪੜੀਆਂ ਕੁਟੀਆਂ ਮਾ ਬੱਚੇ ਆਉਂਦੇ ਜਾਂਦੇ ਰਹਿੰਦੇ ਨੇ ਜੀ ਸਕੂਲਾਂ ਦੇ। ਮੇਨ ਚੌਕ ਆ ਗਿਆ ਇਹ, ਇਹ ਮੇਨ ਚੌਕ ਹੈ। ਇੱਥੇ ਹੀ ਜੋੜਾ ਘਰ ਬਣਿਆ ਹੋਇਆ, ਇੱਥੇ ਜੋੜਾ ਘਰ ਬਣਿਆ ਹੋਇਆ। ਤੇ ਗੱਡੀ ਦੇ ਅਸੀਂ ਉੱਥੇ ਪੁੱਛਿਆ ਸੀ ਬਾਬਾ ਜੀ ਨੂੰ, ਬਾਬਾ ਜੀ ਕਹਿੰਦੇ ਵੀ ਅੰਦਰ ਜਾ ਕੇ ਪਾਰਕਿੰਗ ਆ ਸਾਈਡ ਤੇ ਬਣੀ ਹੋਈ। ਅਸੀਂ ਆ ਗਏ ਦੂਸਰਾ ਗੇਟ ਪਿੰਡ ਵਾਲੇ ਰਾਸਤੇ ਤੋਂ ਦੀ ਆਏ ਆ ਨਾ, ਇਸ ਕਰਕੇ ਇਹਦਾ ਜਿਹੜਾ ਵੱਡਾ ਗੇਟ ਆ, ਵੱਡਾ ਗੇਟ ਉੱਪਰ ਦੀ ਜਾ ਕੇ ਆਉਂਦਾ। ਤਕਰੀਬਨ ਇੱਥੋਂ ਦੋ ਢਾਈ ਕਿਲੋਮੀਟਰ ਸਮਝ ਲਓ ਵੀ ਪੂਰੇ ਇਹ ਜੋ ਹੈਗਾ ਆਪਣੇ Dhakki Sahib, ਇਸ ਦੇ ਉੱਪਰ ਦੀ ਪੂਰਾ ਘੁੰਮਣਾ ਪੈਂਦਾ, ਫੇਰ ਜਾ ਕੇ ਉਹ ਰਾਸਤਾ ਆਉਂਦਾ। ਅਸੀਂ ਅੰਦਰ ਦੀ ਆ ਕੇ ਤੇ ਸਾਨੂੰ ਫਿਰ ਅੰਦਰ ਦੀ ਗੱਡੀ ਹੁਣ ਦੂਜੀ ਸਾਈਡ ਜਾ ਕੇ ਪਾਰਕ ਕਰਨੀ ਪੈਣੀ ਆ, ਫਿਰ ਇੱਧਰ ਆਵਾਂਗੇ। ਤੇ ਚਲੋ ਚੱਲਦੇ ਹਾਂ ਸੰਗਤ ਜੀ, ਅੱਗੇ ਬਣੇ ਰਹਿਣਾ ਵੀਡੀਓ ਦੇ ਵਿੱਚ। ਸੋ ਸੰਗਤ ਜੀ, ਗੱਡੀ ਪਾਰਕ ਕਰ ਦਿੱਤੀ ਆ ਤੇ ਚੱਲਦੇ ਆ ਹੁਣ। ਤੇ ਸਾਹਮਣੇ ਸੰਤ ਮਹਾਰਾਜ ਜੀ ਦੀ ਪਹਿਲੀ ਤਸਵੀਰ ਦੇਖਿਓ।
ਵਾਹਿਗੁਰੂ, ਬਹੁਤ ਵੱਡਾ ਸਥਾਨ ਆ ਜੀ। ਪਾਰਕਿੰਗ ਦੇ ਲਈ ਵੀ ਤੁਸੀਂ ਅੰਦਰ ਸਿੱਧੀ ਚਾਹੇ ਗੱਡੀ ਲਿਆਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਬਹੁਤ ਵੱਡੀ ਪਾਰਕਿੰਗ ਹੈ। ਦੇਖੋ ਸੰਗਤ ਜੀ, ਸੰਤ ਮਹਾਰਾਜ ਜੀ ਦੇ ਕੋਲ ਸੱਪ ਵੀ ਇਦਾਂ ਆ ਕੇ ਹੱਥਾਂ ਦੇ ਵਿੱਚ ਸੰਤ ਮਹਾਰਾਜ ਜੀ ਇਹਨਾਂ ਨੂੰ ਪਕੜ ਦਿੰਦੇ ਨੇ। ਜੇ ਕਿਸੇ ਦੇ ਕੋਈ ਜ਼ਖਮ ਕੋਈ ਹੋ ਜਾਂਦਾ, ਕਦੇ ਕੋਈ ਕੰਡਾ ਲੱਗਦਾ, ਤਾਂ ਉਸ ਤੋਂ ਬਾਅਦ ਦੇ ਵਿੱਚ ਸੰਤ ਮਹਾਰਾਜ ਜੀ ਉਹਨਾਂ ਦੇ ਆਪ ਮਰਹਮ ਪੱਟੀ ਕਰਦੇ ਨੇ। ਕੁਦਰਤ ਦੇ ਨਾਲ ਬੜੀ ਮੁਹੱਬਤ ਆ ਜੀ, ਤੇ ਸੰਤ ਮਹਾਰਾਜ ਜੀ ਨੇ ਸਾਨੂੰ ਵੀ ਕੁਦਰਤ ਦੇ ਨਾਲ ਪਿਆਰ ਕਰਨਾ ਸਿਖਾਇਆ। ਦੇਖੋ ਕਿਸ ਤਰ੍ਹਾਂ ਜਾਨਵਰ ਤੋਤੇ ਇਦਾਂ ਆ ਕੇ ਹਿਰਨ ਬੈਠ ਜਾਂਦੇ ਨੇ ਜੀ। ਦੇਖੋ ਮੋਰ, ਤੋਤੇ, ਹੋਰ ਹੀ ਅਨੇਕਾਂ ਤਰ੍ਹਾਂ ਦੇ, ਪਤਾ ਹੀ ਨਹੀਂ ਜੀ ਕਿੰਨੀ ਕੁ ਗਿਣਤੀ ਵੀ, ਮਤਲਬ ਕੋਈ ਗਿਣਤੀ ਨਹੀਂ ਹੈ ਵੀ ਇੰਨੇ ਕਿੱਥੇ ਇਸ ਤਰ੍ਹਾਂ ਦੇ ਜਾਨਵਰ ਨੇ ਇੰਨੇ ਜ਼ਿਆਦਾ। ਇਹ ਇੱਥੇ ਕੰਟੀਨ ਬਣੀ ਹੋਈ ਹੈ ਜੀ ਵਿੱਚ। ਉਹ ਦੇਖ ਸਾਹਮਣੇ, ਉਹ ਦੇਖ ਈਮੋ। ਹਾਂ ਹਾਂ, ਈਮੋ ਵੀ ਕਹਿੰਦੇ ਨੇ, ਈਮੋ ਇਹਨੂੰ, ਈਮੋ ਅੰਗਰੇਜ਼ੀ ਦਾ ਨਾਮ ਹੋਣਾ ਇਹਦਾ। ਹਾਂ ਬਈ, ਕਿੱਦਾਂ ਹੋ? ਹੋਰ ਠੀਕ ਠਾਕ ਜੇ? ਹੈਲੋ, ਠੀਕ ਠਾਕ? ਉਹ ਦੇਖੋ ਜੀ ਉਹਦਾ ਕਿੱਡਾ ਸਿਰ ਤੇ ਕਿਵੇਂ ਤਾਹਾਂ ਨੂੰ ਚੱਕਦਾ ਉਹ। ਹੈਲੋ, ਇੱਧਰ ਆਹ ਦੇਖ, ਤੁਸੀਂ ਆ ਗਏ, ਚਲੋ ਫੋਟੋ ਖਿਚਵਾਓ। ਬਹੁਤ ਤਰ੍ਹਾਂ ਦੇ ਜਾਨਵਰ ਨੇ ਜੀ ਅੰਦਰ, ਛੋਟੀਆਂ ਛੋਟੀਆਂ ਝੀਲਾਂ, ਬਹੁਤ ਸੋਹਣਾ ਸਥਾਨ ਬਣਿਆ ਹੋਇਆ। ਤੇ ਚਲੋ ਸੰਗਤ ਜੀ ਅੰਦਰ ਚੱਲਦੇ ਹਾਂ, ਅੰਦਰ ਦਰਬਾਰ ਸਾਹਿਬ ਦੇ ਮੱਥਾ ਟੇਕਦੇ ਹਾਂ ਤੇ ਤੁਹਾਨੂੰ ਸਾਰਾ ਅੱਗੇ ਦਿਖਾਉਂਦੇ ਹਾਂ ਹੋਰ, ਤੇ ਵੀਡੀਓ ਦੇ ਵਿੱਚ ਬਣੇ ਰਹਿਣਾ ਜੀ ਐਂਡ ਤੱਕ। ਤਪੋਬਨ, ਵਾਹ ਜੀ ਵਾਹ, ਨਜ਼ਾਰਾ ਹੀ ਲਿਆਂਦਾ ਪਿਆ। ਬੜੀ ਕਿਰਪਾ ਜੀ ਮਹਾਰਾਜ ਦੀ ਇੱਥੇ। ਵਾਹਿਗੁਰੂ ਵਾਹਿਗੁਰੂ। ਪਿਛਲੀ ਵਾਰ ਆਇਆ ਸੀਗਾ, ਪਿਛਲੀ ਵਾਰ ਤਾਂ ਵੀਡੀਓ ਬਣਾਉਣ ਤੋਂ ਰੋਕਿਆ ਸੀ ਇਹਨਾਂ ਨੇ, ਪਤਾ ਨਹੀਂ ਉਦੋਂ ਆਪਣੇ ਸਮਾਗਮ ਸੀਗੇ, ਦੀਵਾਨ ਚੱਲਦੇ ਸੀਗੇ, ਉਸ ਕਰਕੇ ਕਿਤੇ। ਚਲੋ ਦੇਖਦੇ ਹਾਂ ਜੀ ਅੱਗੇ। ਸਾਰੇ ਜੰਗਲ ਦੇ ਵਿੱਚ ਜੀ, ਪੂਰੇ ਤਪੋਵਨ ਦੇ ਵਿੱਚ ਥਾਂ ਥਾਂ ਤੇ ਸੰਤ ਮਹਾਰਾਜ ਜੀ ਦੀਆਂ ਜਿਹੜੀਆਂ ਉਹ ਨੇ ਫੋਟੋਆਂ ਨੇ ਉਹ ਲਗਾਈਆਂ ਹੋਈਆਂ ਨੇ। ਸਾਰੀਆਂ ਫੋਟੋਆਂ ਦਾ ਮਕਸਦ ਇਹੀ ਆ ਵੀ ਇਨਸਾਨੀਅਤ ਨੂੰ ਪਿਆਰ ਕਰੋ, ਜੀਵ ਜੰਤੂ ਸਭ ਨੂੰ ਆਪਣੇ ਜੀਣ ਦਾ ਅਧਿਕਾਰ ਆ, ਇਹਨਾਂ ਨੂੰ ਪਿਆਰ ਕਰੋ, ਮੁਹੱਬਤ ਕਰੋ ਕੁਦਰਤ ਨੂੰ। ਦੇਖੋ ਜੀ ਮੋਰ ਵੈਸੇ ਤਾਂ ਦਿਖਣੋਂ ਹੀ ਬੰਦ ਹੋ ਗਏ ਨੇ, ਪਰ ਇੱਥੇ ਇਸ ਜਗ੍ਹਾ ਤੇ ਅੱਜ ਵੀ ਅਨੇਕਾਂ ਹੀ ਤਰ੍ਹਾਂ ਦੇ, ਅਨੇਕਾਂ ਹੀ, ਕਿਉਂਕਿ ਮੁਹੱਬਤ ਕੀਤੀ ਜਾਂਦੀ ਹੈ ਜੀ ਇੱਥੇ ਇਹਨਾਂ ਦੇ ਨਾਲ। ਇਹਨਾਂ ਨੂੰ ਪਤਾ ਹੈ ਵੀ ਇੱਥੇ ਸਾਡੀ ਜਾਨ ਨੂੰ ਕੋਈ ਖਤਰਾ ਨਹੀਂ। ਵੈਸੇ ਇਨਸਾਨ ਤੋਂ ਜ਼ਿਆਦਾ ਕੋਈ ਖਤਰਨਾਕ ਹੈ ਨਹੀਂ, ਇਨਸਾਨ ਤੋਂ ਜ਼ਿਆਦਾ ਕੋਈ ਖਤਰਨਾਕ ਹੈ ਨਹੀਂਗਾ ਬੰਦਾ, ਫੇਰ ਵੀ ਮਤਲਬ ਇੱਥੇ ਆ ਕੇ ਇਹਨਾਂ ਦਾ ਡਰ ਖਤਮ ਹੋ ਚੁੱਕਿਆ। ਇਹਨਾਂ ਨੂੰ ਪਤਾ ਵੀ ਇੱਥੇ ਸਾਨੂੰ ਸਿਰਫ ਇਕੱਲੀ ਮੁਹੱਬਤ ਹੀ ਕੀਤੀ ਜਾਣੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੰਗਤ ਜੀ ਆਓ, ਤੁਸੀਂ ਵੀ ਇੱਥੇ ਆਓ, ਲੇਕਿਨ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਣਾ। ਥਾਂ ਥਾਂ ਤੇ ਇਸ ਤਰ੍ਹਾਂ ਦੇ ਕੂੜਾਦਾਨ ਬਣੇ ਹੋਏ ਨੇ, ਕੋਈ ਵੀ ਲਿਫਾਫਾ ਜਾਂ ਕੋਈ ਕੁਝ ਵੀ ਕੁਲਫੀਆਂ ਦੇ ਕੋਈ ਡੱਕੇ ਵੈਸੇ ਇੱਥੇ ਸਿੱਟ ਦਿੰਦੇ ਨੇ, ਕਾਗਜ਼ ਸਿੱਟ ਦਿੰਦੇ ਨੇ ਵਗੈਰਾ, ਆਹ ਕੁਰਕੁਰੇ ਵਗੈਰਾ ਦੇ, ਉਹਨਾਂ ਨੂੰ ਕੂੜੇਦਾਨ ਦੇ ਵਿੱਚ ਪਾਓ, ਕਿਉਂਕਿ ਸਫਾਈ ਸਭ ਤੋਂ ਵਧੀਆ ਗੱਲ ਹੈ। ਸਫਾਈ ਨੂੰ ਵੱਧ ਤੋਂ ਵੱਧ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ ਘੋੜੇ ਦੇਖੋ ਤੁਸੀਂ, ਵਾਹ ਜੀ ਵਾਹ, ਵਾਹ ਜੀ ਵਾਹ। ਅਸਤਬਲ ਬਣਿਆ ਹੋਇਆ, ਅਸਤਬਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਊਂਠ ਉਵਾਸੀ ਲੈ ਰਿਹਾ ਬਈ ਤੂੰ, ਮੇਰਾ ਫੋਨ ਨਾ ਖੋ ਕੇ ਲੈ ਜੀ ਤੂੰ, ਹੋਰ ਛੱਡ ਗੱਲਾਂ, ਫੋਨ ਨਾ ਖੋ ਕੇ ਲੈ ਜੀ। ਦੇਖ ਕਿੱਦਾਂ ਮੂੰਹ, ਦੇਖ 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 ਦੇਖ, ਸੋ ਜਾ ਜਾ ਕੇ ਜੇ ਨੀਂਦ ਆ ਰਹੀ ਆ ਭਾਈ ਤੈਨੂੰ। ਇੱਕ ਦੋ ਤਿੰਨ ਚਾਰ ਪੰਜ, ਪੰਜ ਊਠ ਨੇ ਜੀ। ਹਾਂ ਬਈ, ਬਹੁਤ ਲੰਮਾ ਚੌੜਾ ਜੀ, ਬਹੁਤ ਲੰਮਾ ਚੌੜਾ। ਬੱਚੇ ਆਏ ਹੋਏ ਨੇ ਸਕੂਲ ਦੇ, ਬੱਚੇ ਸਕੂਲ ਦੇ ਆਏ ਹੋਏ ਨੇ ਪਿਕਨਿਕ ਸਪੌਟ ਕਰਨ। ਕਿੱਥੋਂ ਆਏ ਹੋ? ਕਿੱਥੋਂ ਆਏ ਹੋ? ਕਿਹੜੇ ਸਕੂਲ ਚੋਂ?
Ranjit Public Senior Secondary School.
ਕਿਹੜੀ ਜਗ੍ਹਾ ਤੋਂ?
ਲੁਧਿਆਣਾ।
ਲੁਧਿਆਣੇ ਤੋਂ ਆਈ ਹੈ ਜੀ ਸੰਗਤ। ਵਾਹਿਗੁਰੂ, ਵਾਹ ਜੀ ਵਾਹ। ਰੋਜ਼ ਆ, ਹਾਂ, ਰੋਜ਼ ਵੀ ਨਮਸਕਾਰ ਕਰ ਰਹੇ ਆ ਸੰਤ ਮਹਾਰਾਜ ਜੀ ਨੂੰ। ਤੇ ਸੰਗਤ ਜੀ ਆਜੋ, ਤੁਹਾਨੂੰ ਅੱਗੇ ਚਿੜੀਆਂ ਦਿਖਾਉਂਦੇ ਆ, ਪੀਲੀਆਂ, ਚਿੱਟੀਆਂ, ਸੰਤਰੀ, ਹਰੀਆਂ, ਗੁਲਾਬੀ। ਵਾਹ ਜੀ ਵਾਹ, ਕਿਆ ਕੁਦਰਤ ਤੇਰੇ ਰੰਗ ਨੇ। ਕੁਦਰਤ ਦੇ ਰੰਗ ਦੇਖੋ ਸੰਗਤ ਜੀ। ਸੋਹਣੇ ਸੋਹਣੇ ਘਰ ਬਣੇ ਹੋਏ ਨੇ ਛੋਟੇ ਛੋਟੇ। ਤੁਹਾਨੂੰ ਲੱਗਦਾ ਵੀ ਕੈਮਰੇ ਵਿੱਚ ਦਿਖ ਘੱਟ ਦਿਖ ਰਹੇ ਹੋਣਗੇ, ਲੇਕਿਨ ਇਦਾਂ ਖੁੱਲੀਆਂ ਅੱਖਾਂ ਨਾਲ ਪੂਰਾ ਵਧੀਆ ਦਿਖ ਰਹੀਆਂ ਸਾਰੀਆਂ। ਹਾਂ ਬਈ, ਕਿਸ ਤਰ੍ਹਾਂ? ਆਹ ਦੇਖੋ, ਦੇਖ ਕੀ ਕਰਦੇ ਨੇ, ਲੜਦੇ ਨੇ ਇੱਕ ਦੂਜੇ ਨਾਲ ਹਲਕਾ ਹਲਕਾ। ਇੱਕ ਆਹ ਬੈਠੀ ਆ ਛੋਟੀ ਜੀ, ਆਹ ਚਿੱਟੀ ਆ, ਚਿੱਟੀ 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 ਕਿਹੋ ਜਿਹੀ ਆ। ਵਾਹਿਗੁਰੂ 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 ਵਾਹਿਗੁਰੂ। ਲੰਗਰ ਕੁਟੀਆ ਬਾਬਾ ਸ੍ਰੀ ਚੰਦ ਜੀ ਦਾ ਲੱਗਿਆ ਹੋਇਆ ਸਰੂਪ। ਛੋਟਾ ਜਿਹਾ ਲੰਗਰ ਹਾਲ ਆ ਜੀ, ਪਰ ਦੁਨੀਆ ਦੀ ਸਭ ਤੋਂ ਸ਼ਾਂਤ ਜਗ੍ਹਾ, ਸਭ ਤੋਂ ਦਿਲ ਲੱਗਣ ਵਾਲੀ ਜਗ੍ਹਾ।
ਚਿੜੀ ਓਏ ਉਰੇ ਦੇਖੀ ਨੇ ਕਿੱਡੀ ਬੜੀ ਆ ਚਿੜੀ।
ਕੁਦਰਤ ਆ ਬਸ ਇਹ। ਵੈਸੇ ਤਾਂ ਗਾਇਬ ਹੀ ਹੋ ਚੱਲੀਆਂ ਨੇ ਇਹ, ਵੈਸੇ ਤਾਂ ਆਹ ਦੇਖ ਲੈ ਕਿੰਨੇ ਟਾਈਮ ਬਾਅਦ ਦੇਖੀ ਆ ਇਹ ਲੈ।
ਗਾਇਬ ਹੀ ਹੋ ਗਿਆ, ਉਰੇ ਦੇਖਿਆ ਨੇ ਚਿੜੀ ਉਹ ਲੈ। ਦੇਖ ਲੈ
ਵੈਸੇ ਤਾਂ ਦੁਨੀਆ 'ਚੋਂ ਗਾਇਬ ਹੀ ਹੋ ਗਈਆਂ ਇਹ ਚੀਜ਼ਾਂ।
ਆਹ ਦੇਖ, ਗਾਇਬ ਹੀ ਹੋ ਚੱਲੀਆਂ ਨੇ ਵੈਸੇ ਤਾਂ ਇਹ ਦੁਨੀਆ ਦੇ ਵਿੱਚੋਂ। ਸੰਗਤ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰ ਲਓ। ਵੈਸੇ ਇੱਥੇ ਲਿਖਿਆ ਹੋਇਆ ਵੀ ਵੀਡੀਓ ਬਣਾਉਣਾ ਸਖਤ ਮਨਾ ਹੈ, ਫਿਰ ਵੀ ਤੁਹਾਨੂੰ ਦਿਖਾਉਣ ਦੇ ਲਈ ਮੈਂ ਇੱਥੇ ਵੀਡੀਓ ਬਣਾ ਰਿਹਾ। ਛੋਟੀ ਜਿਹੀ ਛੋਟੀ ਜਿਹੀ ਵੀਡੀਓ ਤੁਹਾਡੇ ਲਈ ਸੰਗਤ ਜੀ ਬਣਾ ਰਿਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹ ਜੀ ਵਾਹ, ਰੋਜ਼ ਆ ਆਹ ਦੇ ਰੋਜ਼ ਆ, ਰੋਜ਼ ਆ।
ਰੋਜ਼।
ਦੇਖ, ਹਾਂ ਵੀ ਅੜੀ, ਰੋਜ਼ ਆ।
ਘੋੜੀ ਦਾ ਬੱਚਾ।
ਦੇਖ, ਭੋਰਾ ਵੀ ਹੈ ਇਹਨਾਂ ਨੂੰ। ਨਹੀਂ, ਰੋਜ਼ ਆ। ਉਹਦੇ ਉਹਦਾ ਸਿੰਗ ਦੇਖ। ਬੜੀ ਮੁਹੱਬਤ ਆ ਸੰਗਤ ਜੀ ਇਹਨਾਂ ਨੂੰ ਇੱਥੇ ਬਿਲਕੁਲ ਵੀ ਡ- ਜਿੱਦਾਂ ਜੇ ਕੋਈ ਮੈਂ ਕਹਣਾ ਬਾਹਰ ਇਦਾਂ ਦਾ ਜਾਨਵਰ ਮਿਲੇ ਤੇ ਇਹ ਤਾਂ ਡਰਨਗੇ ਇਦਾਂ। ਇੱਥੇ ਇਹਨਾਂ ਨੂੰ ਪਤਾ ਵੀ ਇੱਥੇ ਆ ਕੇ ਜਿਹੜਾ ਇਨਸਾਨ ਹੈ, ਇਨਸਾਨ ਹੀ ਬਣ ਕੇ ਰਹਿੰਦਾ, ਹੈਵਾਨ ਨਹੀਂ ਬਣਦਾ। ਜਿਵੇਂ ਬਾਹਰ ਸੜਕਾਂ ਤੇ ਲੋਕ ਹੈਵਾਨ ਬਣ ਜਾਂਦੇ ਨੇ ਨਾ, ਉਸ ਤਰ੍ਹਾਂ ਇਹਨਾਂ ਨੂੰ ਪਤਾ ਵੀ ਇੱਥੇ ਹੈਵਾਨ ਨਹੀਂ ਬਣਨਗੇ, ਇੱਥੇ ਇਨਸਾਨ ਹੀ ਬਣ ਕੇ ਰਹਿਣਗੇ। ਬਹੁਤ ਸੋਹਣਾ ਲੱਗ ਰਿਹਾ ਸੰਗਤ ਜੀ, ਬਹੁਤ ਸੋਹਣੀਆਂ ਇਹ ਸੰਘਣੀਆਂ ਦੇਖੋ ਝਾੜੀਆਂ, ਦਰਖਤ। ਵਾਹਿਗੁਰੂ ਵਾਹਿਗੁਰੂ। ਇਹ ਤਾਂ ਇੱਥੇ ਆ ਕੇ ਇਸ ਤਰ੍ਹਾਂ ਪ੍ਰਤੀਤ ਹੋ ਰਿਹਾ ਜਿੱਦਾਂ ਨਾ ਦੋ ਤਿੰਨ ਸੌ ਸਾਲ ਮਗਰ ਚਲੇ ਗਏ ਹੋਈਏ ਜ਼ਮਾਨੇ ਦੇ ਵਿੱਚ। ਉਸੇ ਤਰ੍ਹਾਂ ਦੀ ਲੋਕੇਸ਼ਨ, ਉਸੇ ਤਰ੍ਹਾਂ ਦੇ ਬਣੇ ਹੋਏ ਮਕਾਨ, ਝੋਪੜੀਆਂ, ਦਰਖਤ। ਪਤਾ ਨਹੀਂ ਜੀ ਕਿਸ ਜ਼ਾਲਮ ਦੀ ਨਜ਼ਰ ਲੱਗੀ ਸਾਡੇ ਪੰਜਾਬ ਨੂੰ। ਪੰਜਾਬ ਤਾਂ ਸਾਡਾ ਪਹਿਲੇ ਦਿਨ ਤੋਂ ਹੀ ਇਹੋ ਜਿਹਾ ਸੀ। ਵਾਹਿਗੁਰੂ ਵਾਹਿਗੁਰੂ। ਪਰਮਾਤਮਾ ਜੀ ਮਿਹਰ ਕਰਨ ਪੰਜਾਬ ਤੇ, ਮਿਹਰ ਭਰਿਆ ਹੱਥ ਰੱਖਣ, ਨਸ਼ਿਆਂ ਤੋਂ ਹੋਰਾਂ ਚੀਜ਼ਾਂ ਤੋਂ ਪਰਮਾਤਮਾ ਹਿਫਾਜ਼ਤ ਰੱਖਣ, ਰੱਖਿਆ ਕਰਨ ਸਾਡੀ ਸਾਰਿਆਂ ਦੀ। ਵਾਹਿਗੁਰੂ। ਚਲੋ ਸੰਗਤ ਜੀ, ਅੱਗੇ ਨੂੰ ਚੱਲਦੇ ਹਾਂ ਤੇ ਤੁਹਾਨੂੰ ਅੱਗੇ ਜਾ ਕੇ ਸਾਰੇ ਸੈਰ ਕਰਾ ਕੇ ਲੈ ਕੇ ਆਉਣੇ ਆ। ਗਾਹਾਂ ਦੇਖਦੇ ਹਾਂ ਵੀ ਹੋਰ ਕੀ ਕੀ ਦਿਖਦਾ, ਜਾਨਵਰ ਜੋ ਵੀ ਹੋਣਗੇ ਤੁਹਾਨੂੰ ਸਾਰੇ ਦਿਖਾਵਾਂਗੇ। ਤੇ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਜਿਹੜਾ ਹੈਗਾ ਨਾ Sikhism ਦੀ ਗੱਲ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਉਹ ਦੇਖੋ ਜੀ, ਸਾਹਮਣੇ ਇੱਕ ਮੋਰ ਗੁਜ਼ਰਿਆ, ਉਹ ਫਿਰਦਾ ਮੋਰ।
ਪੂੰਛ ਦਾ ਨੱਕ ਦੇ ਕੋਈ।
ਚੌਂਕ ਆ ਗਿਆ, ਇਧਰੋਂ ਇੱਧਰ ਨੂੰ ਰਾਹ ਚੱਲਿਆ, ਅੰਦਰ ਦੇ ਅੰਦਰ। ਉਹ ਦੇਖੋ ਜੀ ਅੰਦਰ ਝੋਪੜੀਆਂ ਐਂ ਛੋਟੀਆਂ ਛੋਟੀਆਂ ਬਣਾ ਕੇ। ਇਹ ਜਗ੍ਹਾ ਇੱਦਾਂ ਹੀ ਨਹੀਂ ਜੀ ਵੀ ਅਸੀਂ ਜਾਂ ਸੰਗਤਾਂ ਇੱਥੇ ਹੋਰ ਜੋ ਆਉਂਦੀਆਂ ਨੇ ਪਹਿਲੇ ਦਿਨ ਤੋਂ ਹੀ ਇੱਥੇ ਆਉਣ ਲੱਗ ਗਈਆਂ। ਇੱਥੇ ਬੜੀ ਮਹਾਂਪੁਰਖਾਂ ਦੀ ਇੱਥੇ ਬੜੀ ਇੱਥੇ ਮਤਲਬ ਭਗਤੀ ਹੈ, ਬੜਾ ਇੱਥੇ ਤਪ ਹੋਇਆ। ਬਹੁਤ ਤਪ ਹੋਣ ਤੋਂ ਬਾਅਦ ਦੇ ਵਿੱਚ ਤਾਂ ਇਹ ਇੱਥੇ ਆਉਣ ਯੋਗ ਜਾਂ ਇੱਥੇ ਰਹਿਣ ਯੋਗ ਇਹ ਸਥਾਨ ਬਣਾਇਆ ਗਿਆ ਵਾ। ਇੱਥੇ ਜੋ ਤੁਰੇ ਫਿਰਦੇ ਆ, ਇੱਦਾਂ ਹੀ ਨਹੀਂ ਤੁਰੇ ਫਿਰਦੇ ਵੀ ਇੱਥੇ ਪਹਿਲੇ ਦਿਨ ਤੋਂ ਹੀ ਇੱਦਾਂ ਹੀ ਆਉਣਾ ਸ਼ੁਰੂ ਹੋ ਗਏ। ਬੜਾ ਤਪ ਹੋਇਆ ਜੀ, ਸੰਤ ਮਹਾਂਪੁਰਸ਼ਾਂ ਨੇ ਬੜਾ ਹੀ ਇੱਥੇ ਬੈਠ ਕੇ ਤਪੱਸਿਆ ਕੀਤੀ, ਤਪ ਕੀਤਾ, ਫਿਰ ਇਹ ਜਗ੍ਹਾ ਰਹਿਣ ਯੋਗ ਬਣੀ। ਵਾਹਿਗੁਰੂ।
ਦਿਲ ਹੀ ਨਹੀਂ ਕਰਦਾ ਇੱਥੋਂ ਜਾਣ ਦੇ ਲਈ। ਆ ਦੇਖ ਜਿਵੇਂ ਛੋਟੇ ਛੋਟੇ ਜਿਹੇ ਪੁਲ ਬਣੇ ਹੋਏ ਨੇ ਨਾ, ਦੇਖਾ ਦੇਖ ਆਹ ਦੇ ਪੁਲ ਜਿਹਾ ਬਣਿਆ ਹੋਇਆ ਇੱਕ ਬਾਂਸਾਂ ਦਾ, ਉਹਦੇ ਥੱਲੇ ਦੀਆਂ ਨਦੀ ਜਿਹੇ ਵਾਂਗੂ ਕੱਢਿਆ ਹੋਇਆ, ਦੇਖ ਕਿੰਨਾ ਸੋਹਣਾ। ਦੇਖ ਐ ਲੱਗਦਾ ਹੀ ਨਹੀਂ ਹੈਗਾ ਵੀ ਜਿਵੇਂ ਆਪਾਂ ਪੰਜਾਬ ਦੇ ਵਿੱਚ ਫਿਰਦੇ ਆ ਨਾ, ਐ ਲੱਗਦਾ ਜਿਵੇਂ ਕਦੇ ਹਿਮਾਚਲ ਦੇ ਕੋਈ ਹਿੱਸੇ ਵਿੱਚ ਫਿਰਦੇ ਹੋਈਏ, ਇਸ ਤਰ੍ਹਾਂ ਲੱਗ ਰਿਹਾ। ਦੇਖ ਲਓ ਡੇਢ ਘੰਟਾ ਹੋ ਗਿਆ ਜੀ ਸਾਨੂੰ ਜੰਗਲ ਦੇ ਵਿੱਚ ਘੁੰਮਦੇ ਫਿਰਦਿਆਂ ਨੂੰ, ਡੇਢ ਘੰਟਾ ਹੋ ਗਿਆ ਤਕਰੀਬਨ। ਡੇਢ ਘੰਟੇ ਤੋਂ ਇਹ ਇਹੀ ਬਸ ਆਹ ਸੜਕਾਂ ਇਹ ਜਿਹੜੋਂ ਬਣੀਆਂ ਹੋਈਆਂ ਨੇ, ਆਹ ਪਈਆਂ, ਇਹਨਾਂ ਦੇ ਵਿੱਚ ਤੁਰੇ ਫਿਰੀ ਜਾਂਦੇ ਆ, ਗਾਹਾਂ ਦੀ ਗਾਹਾਂ ਲੰਘੀ ਜਾਂਦੀਆਂ ਨੇ। ਦਿਲ ਹੀ ਨਹੀਂ ਕਰਦਾ ਦੇਖੋ ਤੇ ਜਾਣ ਦੇ ਲਈ। ਆਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਬੈਠਣ ਦੇ ਲਈ, ਜਿਵੇਂ ਮਰਜ਼ੀ ਬੰਦਾ ਇੱਥੇ ਆ ਕੇ ਬੈਠਾ ਰਹੇ, ਕਰੇ ਰੱਬ ਰੱਬ ਬੈਠ ਕੇ, ਕਿਵੇਂ ਨਹੀਂ ਮਨ ਲੱਗੂਗਾ। ਮੈਂ ਕਹਣਾ ਅਸੀਂ ਕੋਈ ਚਾਰ ਪੰਜ ਕਿਲੋਮੀਟਰ ਦਾ ਤੁਰ ਗਏ ਹੋਵਾਂਗੇ ਜੀ, ਹੌਲੀ ਹੌਲੀ ਖੜਦੇ ਖੜਦੇ ਤੁਰਦੇ ਇਦਾਂ ਡੇਢ ਘੰਟੇ ਤੋਂ ਜ਼ਿਆਦਾ ਹੋ ਗਿਆ ਸਾਨੂੰ। ਇੱਕ ਇੱਥੇ ਇੱਕ ਨਾ ਬਰੋਟਾ ਵਾ ਬਹੁਤ ਭਾਰੀ, ਉੱਥੇ ਮਹਾਰਾਜ ਬੈਠਦੇ ਹੁੰਦੇ ਨੇ, ਸ਼ਾਇਦ ਉਹ ਹੈ, ਉਹਦੇ ਨੀਚੇ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਚਲੋ ਚੱਲਦੇ ਆ, ਤੁਹਾਨੂੰ ਦਿਖਾਉਂਦੇ ਹਾਂ ਉਹ ਵੀ ਜਗ੍ਹਾ। ਦੀਵਾਨ ਹਾਲ, ਦੀਵਾਨ ਹਾਲ ਆ ਗਿਆ। ਇਦਾਂ ਦੇ ਤਾਂ ਬਹੁਤ ਬਣੇ ਹੋਏ ਨੇ ਨਿੱਕੇ ਨਿੱਕੇ ਨਾ ਥਾਂ ਥਾਂ ਤੇ ਰੁਕਣ ਦੇ ਲਈ। ਸਵਰਗਾਂ ਵਿੱਚ ਵੀ ਉਹ ਆਨੰਦ ਨਹੀਂ ਜਿਹੜਾ ਆਨੰਦ ਪ੍ਰਭੂ ਚਰਨਾਂ ਵਿੱਚ ਹੈ। ਸੱਚ ਹੈ ਜੀ। ਕਾਨਿਆਂ ਦੇ ਗੇਟ ਬਣਾਏ ਹੋਏ ਨੇ ਜੀ ਬਹੁਤ ਸੋਹਣੇ। ਇੱਥੇ ਜਦੋਂ ਦੀਵਾਨ ਲੱਗਦੇ ਹਨ ਬੜਾ ਸੋਹਣਾ ਹੁੰਦਾ ਇੱਥੇ ਰਾਤ ਨੂੰ। ਆ ਜੁੱਤੀ ਉਤਾਰ ਕੇ ਆਏ ਬਈ, ਚਾਹੇ ਭਾਵ ਦੀ ਜੰਗਲ ਹੀ ਆ, ਲੇਕਿਨ ਇੱਥੇ ਰੱਬ ਦਾ ਨਾਮ ਬੜਾ ਲਿਆ ਜਾਂਦਾ ਇੱਥੇ। ਆਹ ਦੇਖੋ, ਵਾਹਿਗੁਰੂ ਵਾਹਿਗੁਰੂ। ਸੰਗਤ ਜੀ ਬਹੁਤ ਵੱਡੀ ਜਗ੍ਹਾ, ਕਾਫੀ ਵੱਡੀ ਜਗ੍ਹਾ ਦੇ ਵਿੱਚ ਇੱਥੇ ਟੈਂਟ ਲਗਾਇਆ ਜਾਂਦਾ ਹੁੰਦਾ। ਆਹ ਦੇਖ ਜਿਹੜਾ ਜ਼ਮੀਨ ਦੇ ਵਿੱਚ ਗਲੀਆਂ 'ਚ ਕੱਢਦਾ ਹੁੰਦਾ, ਉਹ ਭੱਜ ਗਿਆ, ਉਹ ਬਹਿ ਗਿਆ। ਇਹ ਤਾਂ ਦੇਖੇ ਹੀ ਨਹੀਂ ਹੈਗੇ ਕਦੇ ਅੱਜ ਕੱਲ੍ਹ ਹੁਣ। ਆਹ ਦੇਖ, ਆਹ ਦੇਖੋ ਸੰਗਤ ਜੀ ਤੁਸੀਂ, ਇਹ ਜ਼ਮੀਨ ਦੇ ਵਿੱਚ ਟੁਕਰਾਂ 'ਚ ਨਹੀਂ ਮਾਰਦਾ ਫਿਰਦਾ ਹੁੰਦਾ, ਜ਼ਮੀਨ ਦੇ ਵਿੱਚ ਚੁੰਝਾਂ 'ਚ ਮਾਰਦਾ ਫਿਰ ਜਾਂਦਾ। ਤਾਂ ਇਹ ਤਾਂ ਬੜਾ ਬਹੁਤ ਟਾਈਮ ਬਾਅਦ ਦੇ ਵਿੱਚ ਦੇਖਿਆ, ਤਾਂ ਇਹ ਤਾਂ ਕਦੇ ਦੇਖੇ ਹੀ ਨਹੀਂ ਹੈਗੇ ਅੱਜ ਕੱਲ੍ਹ। ਹਾਲਾਂਕਿ ਸਾਫ਼ ਸਫਾਈ, ਮਤਲਬ ਸਾਫ਼ ਸਫਾਈ ਵੀ ਨਹੀਂ ਕਹਿ ਸਕਦੇ ਜੀ ਇਹਨੂੰ ਆਪਾਂ ਵੀ ਇਹ ਕੰਡੇ ਨੇ, ਇਹ ਮਤਲਬ ਨੈਚੁਰਲ ਆ, ਨੈਚੁਰਲ ਆ ਇਹਦੇ ਵਿੱਚ ਜੋ ਵੀ ਹੈਗਾ ਇਹ ਸਾਰਾ ਕੁਝ ਨੈਚੁਰਲ ਆ। ਜਿਹੜੇ ਕੰਡੇ ਜੇ ਨੇ, ਜੇ ਇਹੀ ਚੀਜ਼ਾਂ ਵੱਢ ਦਿੱਤੀਆਂ ਫਿਰ ਤਾਂ ਜਿਹੜੀ ਨੈਚੁਰਲ ਦੇਖਾ ਉਹੀ ਖਤਮ ਹੋ ਜਾਊਗੀ। ਇਹ ਜਾਣ ਬੁੱਝ ਕੇ ਇੱਥੇ ਮਤਲਬ ਇੱਦਾਂ ਰੱਖਿਆ ਗਿਆ ਰਾਸਤਾ ਵਿਚਾਲੇ ਦੀ ਜਾਣ ਦੇ ਲਈ। ਆਹ ਦੇਖੋ ਆਹ ਰਾਸਤਾ। ਵਾਹਿਗੁਰੂ ਵਾਹਿਗੁਰੂ। ਜਿਹੜਾ ਉੱਧਰ ਦੇਖਿਆ ਆਪਣੇ ਗੁਰੂ ਕਾ ਲੰਗਰ ਉਹ ਹੈਗਾ ਛੋਟਾ, ਜਿਵੇਂ ਕੋਈ ਕੋਈ ਸਮਾਗਮ ਹੁੰਦਾ ਜਾਂ ਜਦੋਂ ਇੱਥੇ ਦੀਵਾਨ ਸਜਾਏ ਜਾਂਦੇ ਨੇ ਜਾਂ ਕੋਈ ਹੋਰ ਸਾਲਾਨਾ ਜੋ ਇੱਥੇ ਪ੍ਰੋਗਰਾਮ ਹੁੰਦੇ ਨੇ, ਜਿਹੜੇ ਦਿਨ ਮਨਾਏ ਜਾਂਦੇ ਨੇ, ਜਿਵੇਂ ਇੱਥੇ ਆਪਣੇ ਪੰਦਰਾਂ ਮਈ ਨੂੰ ਸ਼ਾਇਦ ਵਿਸ਼ਵ ਸ਼ਾਂਤੀ ਦਿਵਸ ਮਨਾਇਆ ਜਾਂਦਾ, ਉਦੋਂ ਫਿਰ ਜਿਹੜੀ ਇਹ ਇਮਾਰਤ ਆ, ਉਦੋਂ ਇਹ ਗੁਰੂ ਕਾ ਲੰਗਰ ਮਤਲਬ ਸੰਗਤ ਜ਼ਿਆਦਾ ਹੋਣ ਕਰਕੇ ਫਿਰ ਨਾ ਇੱਥੇ ਮਤਲਬ ਗੁਰੂ ਕਾ ਲੰਗਰ ਚੱਲਦਾ ਹੁੰਦਾ।
ਦੇਖੋ ਜੀ, ਇਹਨੂੰ ਵੀ ਬਿਲਕੁਲ ਪੁਰਾਣੀ ਦੇਖਾ ਉਦਾਂ ਹੀ। ਮਤਲਬ ਹਰ ਚੀਜ਼ ਨੂੰ ਤੁਸੀਂ ਦੇਖ ਕੇ ਕਹੋਗੇ ਵੀ ਹਾਂ ਬਈ ਇਹ ਤਾਂ ਬਿਲਕੁਲ ਸੱਚਾਈ ਹੈ ਵੀ ਜਿਸ ਤਰ੍ਹਾਂ ਦਾ ਆਪਣਾ ਪੰਜਾਬ ਸੀ ਇਹਨੂੰ ਬਿਲਕੁਲ ਉਹੀ ਦਿੱਖ ਦਿੱਤੀ ਗਈ ਹੋਈ ਆ। ਅੱਜ ਕੱਲ੍ਹ ਦੇ ਪੱਕੇ ਘਰਾਂ ਨੇ ਜੀ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ ਨੇ। ਅਸੀਂ ਤਾਂ ਇੱਕੋ ਹੀ ਗੱਲ ਜਾਣਦੇ ਹਾਂ। ਉਹ ਦੇ ਕਾਨਿਆਂ ਦੀ ਝੋਪੜੀ ਬਣੀ ਹੋਈ ਸੰਗਤ ਜੀ ਨੂੰ ਵੀ ਦਿਖਾ ਦਈਏ। ਇਹ ਪੱਕਿਆਂ ਮਕਾਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਸੰਗਤ ਜੀ, ਪੱਕੇ ਮਕਾਨਾਂ ਨੇ ਸਾਡੀ ਨਾ ਜਿਹੜੀ ਜ਼ਿੰਦਗੀ ਸੀ ਉਹ ਸਾਤੋਂ ਬਹੁਤ ਦੂਰ ਕਰਤਾ ਸਾਨੂੰ ਅਸਲ ਜ਼ਿੰਦਗੀ ਦੇ ਵਿੱਚੋਂ। ਸਾਨੂੰ ਤਾਂ ਰੱਬ ਨੇ ਪੰਜਾਬ ਜਿਹੜਾ ਸੀਗਾ ਇਹ ਸੋਨੇ ਦੀ ਚਿੜੀਆ ਬਣਾ ਕੇ ਦਿੱਤਾ ਸੀ, ਇਹਨੂੰ ਅਸੀਂ ਖੁਦ ਹੀ ਗੰਧਲਾ ਕਰ ਲਿਆ। ਪਰ ਇੱਥੇ ਆ ਕੇ ਸਾਨੂੰ ਆਪਣੀ ਜ਼ਿੰਦਗੀ, ਇਹ ਆਪਣੀ ਨਾ ਇੱਕ ਸਿੱਖਿਆ ਲੈਣੀ ਚਾਹੀਦੀ ਆ ਵੀ ਹਾਂ ਅਸੀਂ ਅਗਰ ਚਾਹੀਏ ਤਾਂ ਅਸੀਂ ਆਪਣੇ ਮੌਸਮ ਨੂੰ, ਅਸੀਂ ਆਪਣੀ ਜ਼ਿੰਦਗੀ ਨੂੰ, ਅਸੀਂ ਆਪਣੇ ਵਾਤਾਵਰਨ ਨੂੰ ਸਾਡੇ ਖੁਦ ਦੇ ਹੱਥ ਵਿੱਚ ਹੀ ਇਸ ਨੂੰ ਬਦਲਣਾ। ਤੇ ਆਓ ਫਿਰ ਇੱਥੇ ਆਏ ਆ ਤੇ ਅੱਜ ਆਪਾਂ ਵੀ ਤੇ ਤੁਸੀਂ ਵੀ ਸਾਡੇ ਜਿੰਨੇ ਵੀ ਦਰਸ਼ਕ ਨੇ ਸਾਰੇ ਜਾਣੇ ਇਹ ਚੀਜ਼ ਦਾ ਆਪਾਂ ਪ੍ਰਣ ਕਰਦੇ ਹਾਂ ਕਿ ਆਪਾਂ ਅਗਾਂਹ ਤੋਂ ਜਿੱਥੇ ਵੀ ਆਪਣਾ ਕੋਈ ਆਪਣਾ ਚੱਲਦਾ ਹੋਵੇਗਾ ਵੀ ਹਾਂ ਆਪਾਂ ਇੱਥੇ ਕੁਝ ਕਰ ਸਕਦੇ ਹਾਂ ਆਪਣੇ ਵਾਤਾਵਰਨ ਲਈ, ਆਪਣੇ ਪੰਜਾਬ ਲਈ, ਆਪਣੇ ਸਮਾਜ ਲਈ, ਤਾਂ ਜ਼ਰੂਰ ਕਰੀਏ ਸੰਗਤ ਜੀ। ਵਾਹਿਗੁਰੂ। ਸੰਗਤ ਜੀ ਬਣੇ ਰਹਿਣਾ ਅੱਗੇ ਵੀਡੀਓ ਦੇ ਵਿੱਚ ਤੇ ਤੁਹਾਨੂੰ ਅੱਗੇ ਚੱਲ ਕੇ ਹੋਰ ਜੇ ਦਿਖਾਉਂਦੇ ਹਾਂ। ਵਾਹਿਗੁਰੂ। ਅਖੀਰ ਨੂੰ ਜਿੱਥੋਂ ਸੰਗਤ ਜੀ ਚੱਲੇ ਸੀਗੇ ਹੁਣ ਤੋਂ ਸਵਾ ਦੋ ਘੰਟੇ ਹੋ ਗਏ ਸਹੀ ਪੂਰੇ ਸਾਨੂੰ। ਆਹ ਦੇਖੋ ਤੁਸੀਂ ਉੱਥੇ ਹੀ ਆ ਗਏ ਆਪਾਂ ਮੁੜ ਕੇ, ਸਵਾ ਦੋ ਘੰਟੇ ਪੂਰੇ ਲੱਗ ਗਏ ਸਾਨੂੰ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ। ਇਸੇ ਪੁਆਇੰਟ ਤੋਂ ਚੱਲੇ ਸੀਗੇ ਜੀ ਆਪਾਂ ਤਪੋਵਨ ਸਾਹਿਬ ਜਿੱਥੇ ਲਿਖਿਆ ਹੋਇਆ, ਤੇ ਇਸੇ ਸਥਾਨ ਤੇ ਸਾਨੂੰ ਵਾਪਸ ਆਉਣ ਦੇ ਲਈ ਸਵਾ ਦੋ ਘੰਟਿਆਂ ਦਾ ਸਮਾਂ ਲੱਗਿਆ। ਵਾਹਿਗੁਰੂ। ਸੰਗਤ ਜੀ ਸਾਨੂੰ ਵੀਡੀਓ ਦੇ ਵਿੱਚ ਤੁਸੀਂ ਲਾਜ਼ਮੀ ਦੱਸਣਾ ਵੀ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ। ਵੀਡੀਓ ਦੇ ਵਿੱਚ ਅਗਰ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਦਾਸ ਨੂੰ ਮਾਫ ਕਰਨਾ ਜੀ, ਤੇ ਸਾਡੇ ਚੈਨਲ Sikhism ਦੀ ਗੱਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।